Punjab ਦੇ ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਨੇ ਹੁਣ ਫੰਡ ਨਾ ਮਿਲਣ ਕਰਕੇ ਆਪਣੀ ਹੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ punjab ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਨੇ, ਜਿਨ੍ਹਾਂ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਪੈਂਤੀ ਗ੍ਰਾਮ ਪੰਚਾਇਤਾਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਜ਼ਿਆਦਾ ਪੰਚਾਇਤਾਂ ਹੁਸ਼ਿਆਰਪੁਰ ਦੇ ਵਿੱਚ ਚੌਦਾਂ ਸੌ ਪੰਜ, ਗੁਰਦਾਸਪੁਰ ਦੇ ਵਿੱਚ ਬਾਰਾਂ ਸੌ ਪਚਾਸੀ ਤੇ ਪਟਿਆਲਾ ਦੇ ਵਿੱਚ ਦੋ ਹਜ਼ਾਰ ਬਾਈ, ਲੁਧਿਆਣਾ ਦੇ ਵਿੱਚ ਉਨੱਤੀ ਸੌ ਇਕਿਆਲੀ, ਜਲੰਧਰ ਦੇ ਵਿੱਚ ਅੱਠ ਸੌ ਨੱਬੇ ਤੇ ਅੰਮ੍ਰਿਤਸਰ ਦੇ ਵਿੱਚ ਅੱਠ ਸੌ ਸੱਠ ਨੇ। ਇਹਨਾਂ ਪਿੰਡਾਂ ਦੇ ਵਿੱਚ ਪਿਛਲੇ ਸਾਲ ਯਾਨੀ ਕਿ ਸਾਲ ਦੋ ਹਜ਼ਾਰ ਚੌਵੀ ਨੂੰ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ। ਪੰਜਾਬ ਸਰਕਾਰ ਦੇ ਵੱਲੋਂ ਸਰਬਸੰਮਤੀ ਦੇ ਨਾਲ ਹੋਈਆਂ ਪੰਚਾਇਤਾਂ ਨੂੰ ਤਰਜੀਹ ਦੇਣ ਦੀ ਗੱਲ ਆਖੀ ਗਈ। ਇਹਨਾਂ ਪਿੰਡਾਂ ਨੂੰ ਵੱਖਰੀ ਗ੍ਰਾਂਟ ਦੇਣ ਦਾ ਵਾਅਦਾ ਵੀ ਕੀਤਾ ਗਿਆ, ਪਰ ਪਿੰਡ ਦੇ ਸਰਪੰਚਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰਬਸੰਮਤੀ ਦੇ ਨਾਲ sarpanch ਚੁਣਨ ਦੇ ਬਾਵਜੂਦ ਵਾਧੂ ਗ੍ਰਾਂਟ ਤਾਂ ਕੀ ਆਣੀ ਸੀ, ਹਾਲੇ ਤੱਕ ਕੋਈ ਗ੍ਰਾਂਟ ਹੀ ਨਹੀਂ ਆਈ। ਲੁਧਿਆਣਾ ਦੇ ਪਿੰਡ ਮਾਣਕਵਾਲ ਦੇ sarpanch ਦਾ ਕਹਿਣਾ ਹੈ ਕਿ ਜਦ ਤੋਂ ਸਰਕਾਰ ਬਣੀ ਹੈ, ਸਾਡੇ ਖਾਤਿਆਂ ਦੇ ਵਿੱਚ ਇੱਕ ਰੁਪਏ ਦੀ ਗ੍ਰਾਂਟ ਤੱਕ ਨਹੀਂ ਆਈ ਹੈ। ਪੰਚਾਇਤ ਪਿਛਲੇ ਫੰਡਾਂ ਤੋਂ ਹੀ ਫਿਲਹਾਲ ਪਿੰਡ ਦਾ ਵਿਕਾਸ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਲੁਧਿਆਣਾ ਦੇ ਜਮਾਲਪੁਰ ਲੇਲੀ ਦੇ ਪਿੰਡ ਦੀ sarpanch, ਜਿਨ੍ਹਾਂ ਦੇ ਪਤੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਜਦ ਤੋਂ ਪੰਚਾਇਤਾਂ ਬਣੀਆਂ ਨੇ ਉਦੋਂ ਤੋਂ ਇੱਕ ਵੀ ਗ੍ਰਾਂਟ ਨਹੀਂ ਮਿਲੀ ਹੈ, ਜਿਸ ਕਰਕੇ ਪਿੰਡਾਂ ਦੇ ਵਿਕਾਸ ਦੇ ਵਿੱਚ ਵਿਘਨ ਪੈ ਰਿਹਾ ਹੈ ਤੇ ਕੰਮ ਮੁਕੰਮਲ ਨਹੀਂ ਹੋ ਰਹੇ। ਇਹ ਸਾਰੀ ਗੱਲ ਸਰਪੰਚਾਂ ਨੇ ਈ ਟੀ ਵੀ ਭਾਰਤ ਦੀ ਟੀਮ ਨੂੰ ਫੋਨ ਜ਼ਰੀਏ ਦੱਸੀ। ਤਾਂ ਸਰਪੰਚਾਂ ਨੂੰ ਗ੍ਰਾਂਟ ਨਾ ਮਿਲਣ ਨੂੰ ਲੈ ਕੇ ਵਿਰੋਧ ਲਗਾਤਾਰ ਜਾਰੀ ਹੈ ਤੇ ਹੁਣ ਇਹਨਾਂ ਨੇ ਆਪਣੀ ਹੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਦਾ ਇਹ ਕਹਿਣਾ ਹੈ ਕਿ ਪੰਚਾਇਤਾਂ ਨੂੰ ਗ੍ਰਾਂਟਾਂ ਨਹੀਂ ਆਈਆਂ, sarpanch ਇਹ ਵੀ ਉਮੀਦ ਅੱਗੇ ਨਾ ਰੱਖਣ ਕਿ ਕੋਈ ਗ੍ਰਾਂਟ ਆਵੇਗੀ। ਉਹਨਾਂ ਕਿਹਾ ਕਿ ਸਰਕਾਰ ਦਾ ਪੂਰਾ ਬਜਟ ਹੀ ਫੇਲ ਹੋ ਚੁੱਕਿਆ ਹੈ, ਕਿਉਂਕਿ ਜਿਹੜੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਹੈ ਉਹ ਕੁਝ ਸਫਲ ਨਹੀਂ ਹੋ ਸਕਿਆ। ਰੇਤ ਤੇ ਆਬਕਾਰੀ ਨੀਤੀ ਤੋਂ ਜਿੰਨਾ ਵੀ ਮਾਲੀਆ ਇਕੱਠਾ ਹੋਣ ਦਾ ਦਾਅਵਾ ਕੀਤਾ ਗਿਆ ਸੀ, ਉਹ ਸਰਕਾਰ ਦੇ ਕੋਲ ਇਕੱਠਾ ਹੀ ਨਹੀਂ ਹੋਇਆ, ਜਿਸ ਕਰਕੇ ਪੰਚਾਇਤਾਂ ਨੂੰ ਫੰਡ ਦੇਣ ਤੋਂ ਸਰਕਾਰ ਅਸਮਰੱਥ ਹੈ। ਇੱਥੋਂ ਤੱਕ ਕਿ ਕੇਂਦਰ ਸਰਕਾਰ ਨੇ ਵਾਧੂ ਦਾ ਕਰਜ਼ਾ ਲੈਣ ਤੋਂ ਵੀ punjab ਸਰਕਾਰ ਤੇ ਪਾਬੰਦੀ ਲਗਾ ਦਿੱਤੀ ਹੈ। ਤਾਂ ਬਾਈ ਹਜ਼ਾਰ ਕਰੋੜ ਰੁਪਏ ਕਰਜ਼ਾ ਨਹੀਂ ਮਿਲਿਆ, ਜਿਸ ਕਰਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੇ ਲਈ ਵੀ ਸਰਕਾਰ ਕੋਲ ਪੈਸੇ ਨਹੀਂ। ਇਸ ਸਾਰੇ ਤੇ ਇਸ ਮਾਮਲੇ ਸੰਬੰਧੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਰਕਾਰ ਨੇ ਪੰਚਾਇਤਾਂ ਨੂੰ ਪੰਜ ਰੁਪਏ ਵੀ ਨਹੀਂ ਦਿੱਤੇ, ਕਿਉਂਕਿ ਜਿਹੜੇ ਲੁਭਾਵਣੇ ਵਾਅਦੇ ਦਾਅਵੇ ਕਰਕੇ ਸੱਤਾ ਦੇ ਵਿੱਚ ਕਾਬਜ਼ ਹੋਏ ਉਹ ਪੂਰੇ ਹੀ ਨਹੀਂ ਹੋ ਸਕੇ। ਇਸ ਸੰਬੰਧੀ ਸਾਡੀ ਟੀਮ ਦੇ ਵੱਲੋਂ ਲੁਧਿਆਣਾ ਦੇ ਬੀਡੀਪੀਓ ਵਨ ਰਾਜੇਸ਼ ਚੱਡਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਪੰਚਾਇਤਾਂ ਨੂੰ ਕਈ ਤਰੀਕੇ ਦੇ ਫੰਡ ਜਾਰੀ ਕੀਤੇ ਜਾਂਦੇ ਨੇ। ਫਿਲਹਾਲ ਪਿੰਡਾਂ ਦੇ ਵਿੱਚ ਛੱਪੜ ਦੀ ਸਫਾਈ ਦਾ ਕੰਮ ਚੱਲ ਰਿਹਾ। ਇਸ ਸਫਾਈ ਦੇ ਲਈ ਸਰਕਾਰ ਦੇ ਵੱਲੋਂ ਪੰਚਾਇਤਾਂ ਨੂੰ ਸਿੱਧੀਆਂ ਗ੍ਰਾਂਟਾਂ ਨਹੀਂ ਦਿੱਤੀਆਂ ਜਾਂਦੀਆਂ, ਸਗੋਂ ਇਹ ਕੰਮ ਪ੍ਰਸ਼ਾਸਨ ਦੇ ਵੱਲੋਂ ਕਰਵਾਇਆ ਜਾਂਦਾ ਹੈ। ਹਾਲਾਂਕਿ ਕੋਈ ਵੀ ਗ੍ਰਾਂਟ ਸਿੱਧੀ ਪੰਚਾਇਤਾਂ ਨੂੰ ਦੇਣ ਸੰਬੰਧੀ ਉਹਨਾਂ ਕਿਹਾ ਕਿ ਫਿਲਹਾਲ ਅਜਿਹਾ ਕੁਝ ਨਹੀਂ ਹੈ। ਕੁਝ ਗ੍ਰਾਂਟਾਂ ਕੰਮ ਦੇ ਮੁਤਾਬਕ ਸਰਕਾਰ ਦੇ ਵੱਲੋਂ ਬੀਡੀਪੀਓ ਨੂੰ ਅਲਾਟ ਕੀਤੀਆਂ ਜਾਂਦੀਆਂ ਨੇ ਤੇ ਕੁਝ ਸਿੱਧੀਆਂ ਪੰਚਾਇਤਾਂ ਦੇ ਖਾਤਿਆਂ ਦੇ ਵਿੱਚ ਜਾਂਦੀਆਂ ਨੇ। ਹਾਲਾਂਕਿ ਅਜਿਹੀ ਕੋਈ ਵੀ ਗ੍ਰਾਂਟ ਨਾ ਆਉਣ ਦਾ ਹਵਾਲਾ ਸਰਪੰਚਾਂ ਦੇ ਵੱਲੋਂ ਸਾਡੇ ਨਾਲ ਫੋਨ ਤੇ ਗੱਲਬਾਤ ਕਰਕੇ ਕੀਤਾ ਗਿਆ। ਤਾਂ punjab ਦੇ ਪਿੰਡਾਂ ਦੇ ਵਿੱਚ ਜੋ ਫਿਲਹਾਲ ਕੰਮ ਹੋ ਰਹੇ ਨੇ ਉਹ ਕੇਂਦਰ ਦੇ ਵੱਲੋਂ ਭੇਜੀ ਗਈ ਗ੍ਰਾਂਟ ਦੇ ਨਾਲ ਚੱਲ ਰਹੇ ਨੇ। ਕੇਂਦਰ ਸਰਕਾਰ ਦੇ ਵੱਲੋਂ punjab ਦੇ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਤੇ ਇੱਕ ਸੌ ਚੁਤਾਲੀ ਗ੍ਰਾਮ ਪੰਚਾਇਤਾਂ ਦੇ ਲਈ ਦੋ ਸੌ ਪੱਚੀ ਕਰੋੜ ਰੁਪਏ ਦੇ ਬੀਤੇ ਦਿਨੀ ਫੰਡ ਜਾਰੀ ਕੀਤੇ ਗਏ ਤੇ ਇਹ ਰਾਸ਼ੀ ਪੰਦਰਵੇਂ ਵਿੱਤ ਕਮਿਸ਼ਨ ਦੀ ਸਿਫਾਰਿਸ਼ ਦੇ ਤਹਿਤ ਪੰਚਾਇਤੀ ਰਾਜ ਵਿਭਾਗ ਵੱਲੋਂ ਸੂਬੇ ਦੇ ਤੇਈ ਜ਼ਿਲ੍ਹਿਆਂ ਦੇ ਲਈ ਜਾਰੀ ਕੀਤੇ ਗਏ। ਹਾਲਾਂਕਿ ਭਾਰਤ ਦੇ ਜਲ ਸ਼ਕਤੀ ਵਿਭਾਗ ਦੇ ਵੱਲੋਂ ਪਿੰਡਾਂ ਦੇ ਵਿੱਚ ਗ੍ਰਾਂਟਾਂ ਸੰਬੰਧੀ ਦਿੱਤੇ ਗਏ ਬਿਊਰੇ ਦੇ ਮੁਤਾਬਕ ਪਿਛਲੇ ਪੰਜ ਸਾਲਾਂ ਦੇ ਦੌਰਾਨ ਭਾਰਤ ਦੇ ਪਿੰਡਾਂ ਦੇ ਵਿੱਚ ਦੋ ਹਜ਼ਾਰ ਹਾਲਾਂਕਿ ਭਾਰਤ ਦੇ ਜਲ ਸ਼ਕਤੀ ਵਿਭਾਗ ਦੇ ਵੱਲੋਂ ਪਿੰਡਾਂ ਦੇ ਵਿੱਚ ਗ੍ਰਾਂਟਾਂ ਸੰਬੰਧੀ ਦਿੱਤੇ ਗਏ ਬਿਊਰੇ ਦੇ ਮੁਤਾਬਕ ਪਿਛਲੇ ਪੰਜ ਸਾਲਾਂ ਦੇ ਦੌਰਾਨ ਭਾਰਤ ਦੇ ਪਿੰਡਾਂ ਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਬਾਈ ਦੇ ਦਰਮਿਆਨ ਛੱਬੀ ਹਜ਼ਾਰ ਨੌ ਸੌ ਚਾਲੀ ਕਰੋੜ, ਦੋ ਹਜ਼ਾਰ ਬਾਈ ਤੋਂ ਤੇਈ ਦੇ ਦੌਰਾਨ ਸਤਾਈ ਹਜ਼ਾਰ ਨੌ ਸੌ ਅੱਠ ਕਰੋੜ ਤੇ ਇਸ ਦੇ ਨਾਲ ਹੀ ਦੋ ਹਜ਼ਾਰ ਤੇਈ ਤੋਂ ਚੌਵੀ ਦੇ ਦਰਮਿਆਨ ਅਠਾਈ ਹਜ਼ਾਰ ਦੋ ਸੌ ਬਾਰਾਂ ਕਰੋੜ ਰੁਪਏ, ਜਦਕਿ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਦੌਰਾਨ ਵੀਹ ਹਜ਼ਾਰ ਅੱਠ ਸੌ ਅੱਸੀ ਕਰੋੜ ਰੁਪਏ ਤੇ ਦੋ ਹਜ਼ਾਰ ਪੱਚੀ ਤੋਂ ਛੱਬੀ ਦੇ ਲਈ ਉਨੱਤੀ ਹਜ਼ਾਰ ਇੱਕ ਸੌ ਚੁਤਾਲੀ ਕਰੋੜ ਰੁਪਏ ਤੇ ਕੁੱਲ ਇੱਕ ਲੱਖ ਬਿਆਲੀ ਹਜ਼ਾਰ ਚੁਰਾਸੀ ਕਰੋੜ ਰੁਪਏ ਜਾਰੀ ਕੀਤੇ ਗਏ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਫਿਲਹਾਲ ਪਿੰਡਾਂ ਦੇ ਵਿਕਾਸ ਦੇ ਲਈ ਅਠਾਰਾਂ ਹਜ਼ਾਰ ਨੌ ਸੌ ਕਿਲੋਮੀਟਰ ਸੜਕ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ। ਪਹਿਲੇ ਪੜਾਅ ਦੇ ਤਹਿਤ ਅੱਠ ਸੌ ਅਠਾਈ ਕਿਲੋਮੀਟਰ ਸੜਕ ਦਾ ਨਿਰਮਾਣ ਕੀਤਾ ਜਾਣਾ, ਪਰ ਵਿਰੋਧੀ ਪਾਰਟੀਆਂ ਨੇ ਜ਼ਰੂਰ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਇਸ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਚਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਸਾਡੀ ਟੀਮ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਬਹੁਤ ਹੀ ਜਲਦ ਨਵੀਂ ਪ੍ਰੈਸ ਕਾਨਫਰੰਸ ਕਰਨਗੇ। ਉਹ ਇਸ ਸਵਾਲ ਦਾ ਜਵਾਬ ਦੇਣ ਤੋਂ ਹੀ ਕਤਰਾਉਂਦੇ ਨਜ਼ਰ ਆਏ ਨੇ।